ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਸ਼ੂਗਰ ਅਵੇਅਰਨੈਸ ਅਤੇ ਚੈੱਕਅਪ ਕੈਂਪ ਲਾਇਨ ਇੰਟਰਨੈਸ਼ਨਲ ਦੇ ਜ਼ਿਲ੍ਹਾ 321F reason ਦੇ 11 ਕਲੱਬਾਂ ਨੇ ਮਿਲ ਕੇ ਪਟਿਆਲਾ ਸ਼ਹਿਰ ਅਤੇ ਸਮਾਣਾ ਸ਼ਹਿਰ ਵਿੱਚ ਸ਼ੂਗਰ ਚੈੱਕਅਪ ਕੈਂਪ ਵੱਖ-ਵੱਖ ਥਾਵਾਂ ਤੇ 6 ਕੈਂਪ ਲਗਾਏ, ਜਿਨ੍ਹਾਂ ਵਿੱਚ 1150 ਦੇ ਕਰੀਬ ਲੋਕਾਂ ਨੇ ਆਪਣੇ ਖੂਨ ਅੰਦਰ ਸ਼ੂਗਰ ਦੀ ਜਾਂਚ ਕਰਵਾਈ। ਰੀਜਨ ਚੇਅਰਪਰਸਨ ਕਰਨ ਗੁਪਤਾ ਅਤੇ DCS project Sohinder Kansal ਨੇ ਇਨ੍ਹਾਂ ਸਾਰੇ ਕੈਂਪਾਂ ਦੀ ਦੇਖ-ਰੇਖ ਕਰਦੇ ਹੋਏ ਦੱਸਿਆ ਕਿ ਲਾਇਨਜ਼ ਇੰਟਰਨੈਸ਼ਨਲ ਵੱਲੋਂ ਚਲਾਏ ਜਾ ਰਹੇ ਸ਼ੂਗਰ ਸਪਤਾਹ ਤਹਿਤ ਇਹ ਸ਼ੂਗਰ ਦੀ ਜਾਂਚ ਲਈ ਕੈਂਪ ਲਗਾਏ ਗਏ ਹਨ, ਜਿਨ੍ਹਾਂ ਵਿੱਚ ਓਮਨੀਆ ਹਸਪਤਾਲ ਪਟਿਆਲਾ ਦੇ ਡਾਕਟਰ ਸੰਜੇ ਸਿੰਗਲਾ ਨੇ ਆਪਣੀਆਂ ਟੀਮਾਂ ਭੇਜ ਕੇ ਇਨ੍ਹਾਂ ਕੈਂਪਾਂ ਵਿੱਚ ਸ਼ੂਗਰ ਦੇ ਮੁਫਤ ਟੈਸਟ ਕੀਤੇ ਹਨ। ਇਸ ਮੌਕੇ RS Bedi ਅਤੇ YP Sood ਨੇ ਦੱਸਿਆ ਕਿ ਸ਼ੂਗਰ ਇੱਕ ਨਾਮੁਰਾਦ ਰੋਗ ਹੈ। ਚੀਨ ਤੋਂ ਬਾਅਦ ਭਾਰਤ ਸ਼ੂਗਰ ਦੇ ਮਰੀਜ਼ਾਂ ਦੀ ਗਿਣਤੀ ਵਿੱਚ ਦੂਜੇ ਸਥਾਨ ਤੇ ਆਉਂਦਾ ਹੈ। ਸਾਡੇ ਦੇਸ਼ ਭਾਰਤ ਅੰਦਰ ਹਰ ਚੌਥਾ ਵਿਅਕਤੀ ਸ਼ੂਗਰ ਤੋਂ ਪੀੜਤ ਹੈ। ਡਾਕਟਰ ਮੰਨੂ ਸ਼ਰਮਾ ਅਤੇ ਡਾਕਟਰ ਸੰਜੇ ਸਿੰਗਲਾ ਨੇ ਇਸ ਪ੍ਰੋਗਰਾਮ ਤਹਿਤ ਤਿੰਨ ਸੈਮੀਨਾਰ ਕਰਵਾਏ ਨੇ ਅਤੇ ਸ਼ੂਗਰ ਚੈੱਕਅਪ ਕਰਨ ਲਈ ਤਿੰਨ ਮਸ਼ੀਨਾਂ ਲਾ ਕੇ ਮਾਤਾ ਸ਼੍ਰੀ ਕਾਲੀ ਦੇਵੀ ਰੇਲਵੇ ਸਟੇਸ਼ਨ ਪਟਿਆਲਾ ਅਤੇ ਬੱਸ ਸਟੈਂਡ ਸਮੇਤ ਜਨਤਕ ਥਾਵਾਂ ਤੇ ਸ਼ੂਗਰ ਚੈੱਕਅਪ ਕੈਂਪ ਲਗਾਏ ਗਏ। ਇਸ ਮੌਕੇ ਡਾਕਟਰ RM Bajwa ਅਤੇ ਡਾਕਟਰ ਵਿਜੇ ਸਿੰਗਲਾ ਨੇ ਦੱਸਿਆ ਕਿ ਸ਼ੂਗਰ ਦੀ ਬਿਮਾਰੀ ਨਾਲ ਮਰੀਜ਼ ਨੂੰ ਦਿਲ ਦਾ ਦੌਰਾ ਜਲਦੀ ਪੈਂਦਾ ਹੈ, ਗੁਰਦੇ ਦੀ ਬਿਮਾਰੀ ਅਤੇ ਅੱਖਾਂ ਦੀ ਰੋਸ਼ਨੀ ਦਾ ਖਤਮ ਹੋਣ ਦਾ ਖਤਰਾ ਵੀ ਜ਼ਿਆਦਾ ਹੁੰਦਾ ਹੈ। ਉਹਨਾਂ ਦੱਸਿਆ ਕਿ ਸ਼ੂਗਰ ਦੀਆਂ ਦੋ ਕਿਸਮਾਂ ਹਨ, ਟਾਈਪ 1, ਟਾਈਪ 2। ਟਾਈਪ 1 ਵਿੱਚ ਸਾਡਾ ਪੈਨਕ੍ਰੀਅਸ ਇਨਸੂਲਿਨ ਪੈਦਾ ਕਰਦਾ ਹੈ, ਪਰ ਸਾਡਾ ਸਰੀਰ ਇਸ ਇਨਸੂਲਿਨ ਦਾ ਲਾਭ ਨਹੀਂ ਉਠਾ ਸਕਦਾ, ਇਸ ਲਈ ਸਾਨੂੰ ਬਾਹਰ ਤੋਂ ਇਨਸੂਲਿਨ ਲੈਣੀ ਪੈਂਦੀ ਹੈ। ਟਾਈਪ 2 ਵਿੱਚ ਘੱਟ ਇਨਸੂਲਿਨ ਪੈਦਾ ਹੁੰਦੀ ਹੈ, ਇਸ ਲਈ ਅਸੀਂ ਬਾਹਰੋਂ ਦਵਾਈਆਂ ਦੇ ਕੇ ਜ਼ਿਆਦਾ ਇਨਸੂਲਿਨ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। DCS project Sohinder Kansal ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਆਪਣੀ ਅਤੇ ਆਪਣੇ ਬੱਚਿਆਂ ਅਤੇ ਮਾਤਾ-ਪਿਤਾ ਦੀ ਸ਼ੂਗਰ ਜ਼ਰੂਰ ਸਮੇਂ-ਸਮੇਂ ਤੇ ਟੈਸਟ ਕਰਾਓ, ਤਾਂ ਜੋ ਸ਼ੂਗਰ ਦੀ ਨਾਮੁਰਾਦ ਬਿਮਾਰੀ ਤੋਂ ਬਚਿਆ ਜਾ ਸਕੇ। ਇਸ ਮੌਕੇ lion club Patiala new central, lion club Patiala fort, Patiala premier, lion club Samana ਦੇ ZC engineer Narendra Singh, Paramjit Singh Jaggi, KV ਪੁਰੀ ਅਤੇ ਰੋਹਿਤ ਕੁਮਾਰ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਲਾਇਨ ਕਲੱਬ ਵਿਸ਼ਾਲ ਪਟਿਆਲਾ ਦੇ ਲਾਇਨ ਕਲੱਬ ਪਟਿਆਲਾ ਸੁਪਰੀਮ ਨੇ ਵੀ ਇੱਥੇ ਆ ਕੇ ਸ਼ਮੂਲੀਅਤ ਕੀਤੀ। ਕੈਂਪ 'ਚ ਵਿਸ਼ੇਸ਼ ਸਹਿਯੋਗ Lion SK Sharma, Amritpal Singh, Sanjeev Verma, RK Mehta, Anil Mehta, Pawan Gupta, CD Garg, KK Bansal, Ramesh Singla, Gagan Goyal ਤੋਂ ਇਲਾਵਾ ਵੱਖ-ਵੱਖ ਕਲੱਬਾਂ ਦੇ ਪ੍ਰਧਾਨਾਂ ਨੇ ਸ਼ਾਮਲ ਹੋ ਕੇ ਵਿਸ਼ੇਸ਼ ਸਹਿਯੋਗ ਦਿੱਤਾ ਜੀ। ਅਗਰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ व ਸਬਸਕ੍ਰਾਈਬ ਜ਼ਰੂਰ ਕਰਨਾ ਜੀ।
ਹੈਗੀ ਹੈ, ਬਹੁਤ ਮਰੀਜ਼ਾਂ ਦੀ ਸ਼ੂਗਰ ਵੱਧ ਆ ਰਹੀ ਹੈਗੀ ਹੈ, ਉਹਨਾਂ ਨੂੰ ਅਸੀਂ ਜਾਗਰੂਕ ਕਰ ਰਹੇ ਹੈਗੇ ਹੈਗੇ। ਰੇਲਵੇ ਸਟੇਸ਼ਨ ਤੇ ਪੂਰਾ ਰਸ਼ ਹੋਇਆ ਹੋਇਆ ਹੈਗਾ। ਅਸੀਂ ਸਾਰੇ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਆਪਣੀ ਆਪਣੀ ਸ਼ੂਗਰ ਦਾ ਆਪਣੇ ਪਰਿਵਾਰ।